ਇਹ ਜਿਹੜਾ ਬੜਾ ਹੀ ਇੱਕ ਸਨਸਨੀਖੇਜ਼ ਮਸਲਾ ਸੀ ਇਸ ਵਿੱਚ ਮਸਲੇ ਨੂੰ ਗੰਭੀਰਤਾ ਨੂੰ ਦੇਖਦੇ ਹੋਏ ਮਾਨ ਜੋਗ ਐਸਐਸਪੀ ਫਿਰੋਜ਼ਪੁਰ ਸੋਮਿਆ ਮਿਸਰਾ ਜੀ ਨੇ ਡੀਐਸਪੀ ਜੀਰਾ ਗੁਰਦੀਪ ਜੀ ਤੇ ਡੀਐਸਪੀ ਐਨਡੀਪੀਐਸ ਨਵੀਨ ਜੀ ਦੇ ਰਹਿਨਮਾਈ ਹੇਠ ਇੱਕ ਟੀਮ ਬਣਾਈ ਸੀ ਇੱਕ ਟੀਮ ਨੇ ਬੜਾ ਹੀ ਸੈਂਟੀਫਿਕ ਤੇ ਚੰਗੇ ਤਰੀਕੇ ਨਾਲ ਤਫਤੀਸ਼ ਕਰਕੇ ਪੂਰੇ ਜਿਹੜਾ ਘਟਨਾ ਹੈਗਾ ਉਹਦਾ ਪਰਦਾ ਫਾਸ਼ ਕੀਤਾ ਹੈਗਾ ਇਸ ਵਿੱਚ ਡਿਟੇਲਸ ਆਏ ਹੈਗੇ ਕਿ 24 ਤਾਰੀਖ ਨੂੰ ਪੂਜਾ ਪਤਨੀ ਰਮਨਦੀਪ ਨੇ ਥਾਣਾ ਮੱਲਾਵਾਲਾ ਵਿੱਚ ਇਤਲਾਹ ਦਿੱਤੀ ਕਿ ਉਹਦਾ ਜਿਹੜਾ ਦਿਓਰ ਹੈ ਇੰਦਰਜੀਤ ਉਹ ਮਿਸਿੰਗ ਹੈ ਬਟ ਇਹ ਮਾਸਲਾ ਸੱਕੀ ਸੀ ਪੁਲਿਸ ਨੇ ਮੁੱਢਲੀ ਤਫਤੀਸ਼ ਤੇ ਪੜਤਾਲ ਵਿੱਚ ਇਹ ਪਾਇਆ ਕਿ ਮਸਲਾ ਸੱਕੀ ਹੈ ਤਾਂ ਉਹਦੇ ਘਰ ਵਾਲੋਂ ਨੂੰ ਕੰਟੈਕਟ ਕੀਤਾ ਗਿਆ ਰਮਨਦੀਪ ਦੇ ਤੇ ਰਮਨਦੀਪ ਦੀ ਭੈਣ ਨੀਤੂ ਨੇ ਇੱਕ ਪਰਚਾ ਦਰਜ ਕਰਾਇਆ 75/24 103 BNS 238 6188 BNS ਦੇ ਤਹਿਤ ਜਿਹੜਾ ਮਰਡਰ ਦਾ ਸੈਕਸ਼ਨ ਹੁੰਦਾ ਉਹਨੂੰ ਸ਼ੱਕ ਸੀ ਕਿ ਜਿਹੜਾ ਪੂਜਾ ਹੈ ਪੂਜਾ ਦੇ ਰਿਲੇਸ਼ਨ ਕਿਸੇ ਹੋਰ ਬੰਦੇ ਨਾਲ ਹੈ ਜਦ ਤਫਤੀਸ਼ ਕੀਤੀ ਗਈ ਸੈਂਟਿਫਿਕ ਤਰੀਕੇ ਨਾਲ ਤੇ ਫੋਰੈਂਸਿਕ ਤੇ ਹੋਰ ਮੈਥਡਸ ਨਾਲ ਤੇ ਇਹ ਗੱਲ ਸਾਹਮਣੇ ਆਈ ਕਿ ਜਿਹੜਾ ਪੂਜਾ ਹੈ ਪੂਜਾ ਦਾ ਸੰਬੰਧ ਕਿਸੇ ਹੋਰ ਵਿਅਕਤੀ ਰਾਮ ਸਿੰਘ ਨਾਲ ਸੀ ਰਾਮ ਸਿੰਘ ਕੋਹਾਤ ਹੁੰਦਾ ਸੀ ਉਹ 21 8 ਨੂੰ ਫਲੋਸਪੁਰ ਆਇਆ ਸੀ ਪੂਜਾ ਤੇ ਰਾਮ ਸਿੰਘ ਮਿਲੇ ਸਨ ਜਿਹੜਾ ਦੇਵਰ ਸੀ ਇੰਦਰਜੀਤ ਉਹ ਇਹਦਾ ਵਿਰੋਧ ਕਰਦਾ ਸੀ ਉਹ ਰਾਤ ਚ ਰਾਮ ਸਿੰਘ ਤੇ ਪੂਜਾ ਨੇ ਮਿਲ ਕੇ ਆਪਣੇ ਉਹਦੇ ਜਿਹੜਾ ਦੇਵਰ ਸੀ ਇੰਦਰਜੀਤ ਉਹਨੂੰ ਗੋਟਨੇ ਨਾਲ ਮਾਰਤਾ ਤੇ ਜਿਹੜੀ ਬਾਡੀ ਹੈ ਉੱਥੇ ਹੀ ਰੱਖੀ ਹੋਈ ਸੀ ਰਾਤੀ ਘਰ ਅਗਲੇ ਦਿਨ ਰਾਮ ਸਿੰਘ ਨੇ ਆਪਣੇ ਪ੍ਰਾਵਤਾਰ ਨੂੰ ਬੁਲਾਇਆ ਤੇ ਬਾਡੀ ਨੂੰ ਇੱਕ ਬੋਰੀ ਵਿੱਚ ਭਰ ਕੇ ਜਿਹੜਾ ਗੰਗ ਕਨਾਲੇ ਉੱਥੇ ਸੁੱਟਦਾ ਤੇ ਇਹ ਮਸਲਾ ਜਿਹੜਾ ਹੈਗਾ ਸਾਇੰਟਿਫਿਕ ਤਰੀਕੇ ਨਾਲ ਇਹ ਜਿਹੜਾ ਮਰਡਰ ਕੇਸ ਹੈ ਇਹ ਰਿਕਾਰਡ ਟਾਈਮ ਵਿੱਚ ਇਹ ਟ੍ਰੇਸ ਹੋ ਗਿਆ